ਤੇ ਸ਼ਹਿਰ ਵਿੱਚ ਬਹੁਤ ਵਾਰਾ ਆ ਰਹੀਆਂ ਅਸੀਂ ਜਿਹੜਾ ਕੰਫੀਡੈਂਸ ਹੈ ਲੋਕਾਂ ਦਾ ਭਰੋਸਾ ਹੈ ਉਹ ਪੂਰਾ ਰੱਖਣਾ ਹੈ ਜਿਹੜੀਆਂ ਸਾਡੀਆਂ ਸਾਰੀਆਂ ਏਜੰਸੀਸ ਹੈ ਚਾਹੇ ਉਹ ਆਰਮੀ ਹੈ ਚਾਹੇ 에ਅਰ ਫੋਰਸ ਹੈ ਚਾਹੇ ਨੇਵੀ ਹੈ ਸਾਡੀ ਪੁਲਿਸ ਫੋਰਸ ਹੈ ਉਹ ਸક્ષਮ ਹੈ ਕਿਸੇ ਵੀ ਇਨਸੀਡੈਂਟ ਦਾ ਸਾਹਮਣਾ ਕਰਨ ਲਈ ਕਿਸੇ ਵੀ ਹਮਲੇ ਦਾ ਸਾਮਨਾ ਕਰਨ ਦੀ ਇਹ ਕੁਝ ਡਰੋਨ ਅਟੈਕ ਹੋਏ ਆ ਜਰੂਰ ਪਰ ਜਿਹੜੇ ਡਰੋਨ ਹੋਏ ਆ ਸਾਰੇ ਨਿਊਟਰਲਾਈਜ਼ ਕੀਤੇ ਜਾ ਚੁੱਕੇ ਪੂਰੇ ਪੰਜਾਬ 'ਚ ਹਾਲੇ ਤੱਕ ਕੋਈ ਵੀ ਜਾਨੀ ਕੋਈ ਵੀ ਨੁਕਸਾਨ ਦਾ ਇੱਕ ਵੀ ਖਬਰ ਨਹੀਂ ਹੈਗੀ ਇਸ ਵੇਲੇ ਤੱਕ چاہے ਉਹ ਲੁਧਿਆਣਾ ਹੋਵੇ ਜਲੰਧਰ ਹੋਵੇ ਅੰਮ੍ਰਿਤਸਰ ਹੋਵੇ ਬਾਕੀ ਟਾਈਮ ਨਾਲ ਹੋਰ ਖਬਰਾਂ ਆਉਂਦੀਆਂ ਰਹਿਣਗੀਆਂ ਤੁਹਾਨੂੰ ਅਪਡੇਟ ਕਰਦੇ ਰਵਾਂਗੇ ਪਰ ਇਹ ਨਹੀਂ ਵੀ ਕਿ ਇਹ ਲਗਾਤਾਰ ਚੱਲੀ ਜਾ ਰਿਹਾ ਕੱਲ ਰਾਤ ਬਲੇ ਕੁਝ ਸੀ ਪਰ ਕੱਲ ਰਾਤੀ ਵੀ ਕੁਛ ਤਾਂ ਵਾਹਾਂ ਸੀ ਕੁਛ ਰਿਐਲਿਟੀ ਸੀ ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਵਾਹ ਉਡਾਏਗਾ ਕਿਸੇ ਵੀ ਗਰੁੱਪ ਵਿੱਚ ਕੋਈ ਪਾਏਗਾ ਉਹ ਗਰੁੱਪ ਦੇ ਐਡਮਿਨਿਸਟ੍ਰੇਟਰ ਦੇ ਖਿਲਾਫ ਐਕਸ਼ਨ ਲਿੱਤਾ ਜਾਏਗਾ ਔਰ ਜਿੱਥੋਂ ਇਹ ਚੱਲੇਗੀ ਸਾਡਾ ਆਈਟੀ ਡਿਪਾਰਟਮੈਂਟ ਪੂਰਾ ਐਕਟਿਵ ਹੈ ਜਿੱਥੋਂ ਇਹ ਮੈਸੇਜ ਚੱਲੇਗਾ ਜੇ ਪਤਾ ਚੱਲ ਗਿਆ ਉਹਦੇ ਉੱਤੇ ਬਹੁਤ ਤਕੜੀ ਕਾਰਵਾਈ ਹੋ ਸਕਦੀ ਹੈ ਇੱਥੇ ਤੱਕ ਵੀ ਹੋ ਸਕਦੀ ਹੈ ਕਿ ਟ੍ਰੇਜਨ ਦੀ ਹੋ ਸਕਦੀ ਕਿਉਂਕਿ ਇਹ ਕਿਉਂਕਿ ਇਹ ਨੈਸ਼ਨਲ ਸਕਿਉਰਿਟੀ ਦਾ ਮਾਮਲਾ ਹੈਗਾ ਇਹ ਕੋਈ ਛੋਟਾ ਮੋਟਾ ਮਾਮਲਾ ਨਹੀਂ ਹੈਗਾ ਸੋ ਮੈਂ ਸਾਰਿਆਂ ਨੂੰ アドਵਾਈਸ ਕਰੂੰਗਾ ਜਦੋਂ ਤੱਕ ਕੋਈ ਖਬਰ ਪੂਰੀ ਪੱਕੀ ਨਾ ਹੋਵੇ ਕੁਝ ਵੀ ਆਪਣੇ ਸੋਸ਼ਲ ਮੀਡੀਆ ਤੇ ਨਾ ਪਾਓ ਮੈਂ ਸਾਰੇ ਆਪਣੇ ਪਰਾਵਾ ਪੈਣਾ ਨੂੰ ਲੁਧਿਆਣੇ ਦੇ ਪੰਜਾਬ ਦੇ ਸੂਬੇ ਦੇ ਰਿਕਵੈਸਟ ਕਰਨਾ ਚਾਹਨਾ ਕਿ ਪੈਨਿਕ ਨਾ ਕਰੋ ਇਹ ਨਹੀਂ ਕਿ ਪੈਨਿਕ ਵਿੱਚ ਜੀ ਅਸੀਂ ਕਿਤੇ ਜਾਣਾ ਹੈ ਜਾਨ ਦੀ ਲੋੜ ਨਹੀਂ ਇਹ ਨਹੀਂ ਕਿ ਪੈਨਿਕ ਚ ਅਸੀਂ ਇੰਨਾ ਕੁ ਸਮਾਨ ਖਰੀਦ ਕੇ ਰੱਖ ਲਈਏ ਕਿ ਸਮਾਨ ਵੀ ਮਹਿੰਗਾ ਕਰ ਦੇ ਹੋਲਡਿੰਗ ਅਲੇ ਹੋਲਡਿੰਗ ਕਰਨ ਲੋੜ ਨਹੀਂ ਹੈਗੀ ਹਰ ਚੀਜ਼ ਜਿਹੜੀ ਆ ਐਸੈਂਸ਼ੀਅਲ ਕਮੋਡਿਟੀਜ਼ ਹੈ ਖਾਨ ਪੀਣ ਦਾ ਸਮਾਨ ਹੈ ਜੋ ਵੀ ਹੈਗਾ ਉਹ ਬਹੁਤ ਯਾਦਾ ਅਵੇਲੇਬਲ ਹੈ ਡੀਸੀ ਸਾਹਿਬ ਨੇ ਸਾਰਾ ਮਤਲਬ ਕਿ ਮੀਟਿੰਗਾਂ ਲੈ ਕੇ ਜਾਇਜ਼ਾ ਲੈ ਲਿਆ ਔਰ ਕੋਈ ਵੀ ਕਿਸੇ ਚੀਜ਼ ਦੀ ਕਮੀ ਨਹੀਂ ਕੋਈ ਵੀ ਕਿਸੇ ਚੀਜ਼ ਦਾ ਸ਼ਾਰਟੇਜ ਨਹੀਂ ਹੈਗਾ ਜਿਹਦੇ ਤੇ ਨਾ ਐਕਸ਼ਨ ਨਹੀਂ ਜਿਹੜਾ ਬੰਦਾ ਹੋਡਿੰਗ ਕਰਦਾ ਫੜਿਆ ਗਿਆ ਕੋਈ ਵੀ ਬੜਾ ਸਟ੍ਰਿਕਟ ਐਕਸ਼ਨ ਉਹਦੇ ਤੇ ਲਿੱਤਾ ਜਾਏਗਾ ਔਰ ਉਹ ਵੀ ਨੈਸ਼ਨਲ ਸਕਿਉਰਿਟੀ ਦੇ ਖਿਲਾਫ ਇਹ ਮੈਂ ਤੁਹਾਡੇ ਥਰੂ ਕਹਿਣਾ ਚਾਹੁੰਦਾ ਔਰ ਅੱਜ ਤੋਂ ਜਿਹੜੇ ਵੀ ਗਡਾਉਣਾ ਚਪਿਆ ਹੈਗਾ ਜਿੰਨਾ ਹੋ ਰੱਖ ਸਕਦੇ ਜੇ ਉਸ ਤੋਂ ਵੱਧ ਕੁਆਂਟਿਟੀਆਂ ਹੋਈਆਂ ਅੱਜ ਤੋਂ ਰੇਡ ਚੱਲੂ ਹੋ ਜਾਣਗੀਆਂ ਗਡਾਉਨਾਂ ਤੇ ਜੇ ਕਿਸੇ ਦਾ ਵੀ ਐਕਸਟਰਾ ਫੜਿਆ ਗਿਆ ਤੇ ਉਹਦੇ ਤੇ ਸਖਤ ਕਾਰਵਾਈ ਕੀਤੀ ਜਾਏਗੀ ਜਿੱਥੇ ਤੱਕ ਬਲੈਕਆਊਟ ਦਾ ਸਵਾਲ ਹੈ ਮੇਰੀ ਹੁਣੇ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਪੁਲਿਸਤ ਵੀ ਗੱਲ ਹੋਈ ਦੇਖੋ ਬਲੈਕਆਊਟ ਦੀ ਜਦੋਂ ਲੋਡ ਹੋਏਗੀ ਉਦੋਂ ਹੀ ਉਦੋਂ ਹੀ ਲਾਇਆ ਜਾਏਗਾ ਕਈ ਵਾਰੀ ਪ੍ਰਕੌਸ਼ਨਰੀ ਮੇਅਰ ਲਾਇਆ ਜਾਂਦਾ ਹੈ ਕਈ ਵਾਰੀ ਜ਼ਰੂਰਤ ਹੁੰਦੀ ਲਾਇਆ ਜਾਂਦਾ ਹੈ ਪਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਜ਼ਰੂਰ ਸੁਣੀ ਜਾਵੇ ਜਿਹੜਾ ਉਹ ਦੇਣ ਮੈਸੇਜ ਸੁਣੋ ਇਹ ਨਹੀਂ ਵੀ ਕਿਸੇ ਨੇ ਤਾਂ ਬਹੁਤ ਸੀਰੀਅਸ ਲੈ ਲਿਆ ਕਿਸੇ ਨੇ ਨਹੀਂ ਲਿੱਤਾ ਫਿਰ ਉਹ ਬਲੈਕਆਊਟ ਦਾ ਫਾਇਦਾ ਨਹੀਂ ਹੁੰਦਾ ਕੱਲ ਵੀ ਜਦੋਂ ਬਲੈਕਆਊਟ ਲੱਗਿਆ ਕਈ ਹੋਟਲਾਂ ਦੀਆਂ ਲਾਈਟਾਂ ਜਲ ਰਹੀਆਂ ਸੀ ਕਈ ਠੇਕੇਆਂ ਦੀਆਂ ਲਾਈਟਾਂ ਜਲਦੀਆਂ ਸੀ ਜੇ ਬਲੈਕਆਊਟ ਦਾ ਕਹਿਣਾ ਕਿਸੇ ਨੇ ਨਾ ਮੰਨਿਆ ਅਸੀਂ ਪਰਮਾਨੈਂਟ ਉਹ ਹਦਾਇਤਾਂ ਸੀਲ ਕਰ ਦਾਂਗੇ ਤਾਂ ਕਿ ਅਗਲੀ ਵਾਰੀ ਸਾਨੂੰ ਇਹ ਨਾ ਪ੍ਰਵਾਹ ਕਰਨੀ ਪਵੇ ਕਿ ਆਪਾਂ ਇਹ ਇੱਕ ਇੱਕ ਦੇ ਇੱਕ ਇੱਕ ਦੇ ਪਿੱਛੇ ਨਹੀਂ ਅਸੀਂ ਹੋ ਸਕਦੇ ਪਰ ਇੱਕ ਹੋਰ ਦੇਖੋ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਿਰਫ ਉਨੀ देर ਬਲੈਕਆਊਟ ਲਾਉਂਦੀ ਜਿੰਨੀ देर ਲੋਡ ਹੋਵੇ ਕੱਲ ਸਿਰਫ 1 ਘੰਟੇ ਲਈ ਬਲੈਕਆਊਟ ਸੀਗਾ 11:00 11:30 ਵਜੇ ਲਗਾਇਆ 12:30 ਵਜੇ ਲਾਈਟਾਂ ਔਨ ਹੋ ਗਈ ਸੋ ਲੋਕਾਂ ਨੂੰ ਪੈਨਿਕ ਕਰਨ ਦੀ ਲੋੜ ਨਹੀਂ ਜੇ ਬਲੈਕਆਊਟ ਲੱਗੇ ਪਰ ਸਾਥ ਪੂਰਾ ਦੇਣਾ ਤੁਸੀਂ ਐਡਮਿਨਿਸਟ੍ਰੇਸ਼ਨ ਤੋਂ ਇੱਕ ਡਰੋਨ ਜਿਹੜੇ ਹੈਗੇ ਆ ਜਿਹੜੇ ਫੋਟੋਗ੍ਰਾਫੀ ਵਾਲੇ ਡਰੋਨ ਹੈ ਜਾਂ ਬੱਚੇ ਡਰੋਨ ਵਰਤਦੇ ਆ ਕੋਈ ਕੁਛ ਹੈ ਕਿਉਂਕਿ ਇਹ ਅਟੈਕ ਜਿਹੜੇ ਹੁੰਦੇ ਵੀ ਆ ਸਾਰੇ ਯਾਦਾ ਡਰੋਨਸ ਤੇ ਹੁੰਦੇ ਆ ਉਹ ਸਾਰੇ ਡਰੋਨ ਬੈਂਡ ਆ ਟਿਲ ਫਰਦਰ ਆਰਡਰਸ ਤੋਂ ਮੇਰੀ ਇਹ ਰਿਕਵੈਸਟ ਹੈ ਜਿੰਨੀ ਦੇਰ ਤੱਕ ਫਰਦਰ ਕੋਈ ਇਨਸਟਰਕਸ਼ਨਲ ਨਾ ਆਣ ਐਡਮਿਨਿਸਟ੍ਰੇਸ਼ਨ ਤੋਂ ਡੋਰ ਡਰੋਨ ਨਾ ਵਰਤਨ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਇੱਕ ਜਦੋਂ ਵੀ ਕੋਈ ਚੀਜ਼ ਪੁੱਛਣੀ ਹੋਵੇ ਪੈਨਿਕ ਕਰਨ ਨਾਲੋਂ ਕੋਈ ਸੋਸ਼ਲ ਮੀਡੀਆ ਦਾ ਦੇਖ ਕੇ ਫੋਨ ਨੰਬਰ 112 ਜਿਹੜਾ ਪੁਲਿਸ ਦਾ ਉੱਥੋਂ ਤੁਸੀਂ ਇਨਫੋਰਮੇਸ਼ਨ ਲਓ ਜੇ ਉਹਨਾਂ ਕੋਲ ਇਨਫੋਰਮੇਸ਼ਨ ਹੋਏਗੀ ਉਹ ਸਹੀ ਇਨਫੋਰਮੇਸ਼ਨ ਹੈ ਨਹੀਂ ਤਾਂ ਉਹ ਇਨਫੋਰਮੇਸ਼ਨ ਸਹੀ ਨਹੀਂ ਹੈਗੀ ਦੂਜਾ ਇੱਕ ਹੋਰ ਨੰਬਰ ਮੈਂ ਦੇਣਾ ਚਾਹੁੰਦਾ ਅੱਜ ਪ੍ਰੈਸ ਦੇ ਥਰੂ 95925 25925 95927 ਬੀਟ ਕਰਦੇ 95925 95927 ਇਸ ਦਾ ਨੰਬਰ ਨਹੀਂ ਸਮਰਦਾ ਇਹ ਜੀ ਇੱਕ ਹੋਰ ਕਾਲ ਸੈਂਟਰ ਦਾ ਨੰਬਰ ਚਲਾਇਆ ਇਹ ਮੈਂ ਆਪਣਾ ਚਲਾਇਆ ਐਜ਼ ਮੈਂਬਰ ਪਾਰਲੀਮੈਂਟ ਉੱਥੇ ਬੰਦੇ ਬਿਠਾਏ ਆ in addition to district administration so ki kya opportunity hogi agar wahan se ਕੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕਰਨਾ ਚਾਹੀਦਾ ਨਹੀਂ ਇਹ ਨਹੀਂ ਨਹੀਂ ਇੱਕੋ ਗੱਲ ਹੈ ਇਨਫਾਰਮੇਸ਼ਨ ਉੱਥੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੋਂ ਹੀ ਜਾਏਗੀ ਤੁਸੀਂ ਉੱਥੇ ਭੇਜੋ ਜੇ ਕੋਈ ਸਟੇਸ਼ਨ ਤੋਂ ਕਤਰਾ ਰਹਾ ਹੈ ਮੈਂ ਸੁਣ ਲਓ ਇੱਕ ਵਾਰ ਕਿ ਇੱਕ ਮਿੰਟ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈਗਾ 112 ਆਲਰੇਡੀ ਮੈਂ ਤੁਹਾਨੂੰ ਦੱਸਤਾ ਕਿ ਉਹਨੇ ਮਿਲਦਾ ਹੀ ਨਹੀਂ ਪਹਿਲਾਂ ਇੱਕ ਵਾਰ ਗੱਲ ਸੁਣ ਲਓ ਆ ਤਾਂ ਮਿਲਣਗੇ ਮਿਲਾਂਗੇ ਨਹੀਂ ਨਹੀਂ ਇੱਕ ਮਿੰਟ ਸਾਨੂੰ ਪਹਿਲਾਂ ਖਤਮ ਕਰਨ ਦਿਓ ਫਿਰ ਆਪਾਂ ਤੁਹਾਡੇ ਸਵਾਲ ਪੁੱਛਾਂਗੇ ਕੋਈ ਹੋਰ ਕੋਈ ਕੁਐਸਚਨ ਵੀ ਕਰ ਲੈਣਾ ਇੱਕ ਵਾਰ ਖਤਮ ਕਰੋ ਓਕੇ ਜਿਹੜਾ 112 ਹੈਗਾ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਬਾਈ ਚਾਂਸ ਜੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਨਹੀਂ ਮਿਲਦਾ ਤਾਂ ਅਸੀਂ ਆਲਟਰਨੇਟਿਵ ਨੰਬਰ ਦੇ ਰਹੇ ਹਾਂ ਤੁਹਾਨੂੰ ਜੇ ਕਿਸੇ ਸੱਜਣ ਨੇ ਉਹ ਵਰਤਣਾ ਵਰਤ ਲਓ ਉੱਥੇ ਵੀ ਅਸੀਂ ਜਿਹੜੀ ਵੀ ਤੁਹਾਡੀ ਕਵਰੀ ਹੋਗੀ ਲੈ ਕੇ ਜਲਦੀ ਤੋਂ ਜਲਦੀ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਸੋ ਇਹ ਹੈਗਾ ਐਸਐਲਆਈ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਲੋਕਾਂ ਨੂੰ ਦੱਸਣ ਲਈ ਔਰ ਮਤਲਬ ਕਿ ਜਿਹੜੇ ਸਟੈਪਸ ਲੈਣੇ ਚਾਹੀਦੇ ਐ ਇਸ ਵੇਲੇ ਉਹਦੇ ਲਈ ਇਹ ਪ੍ਰੈਸ ਕਾਨਫਰੈਂਸ ਕੀਤੀ ਜਾ ਰਹੀ ਹੈ। ਡੀਪੀਆਰਓ ਹੈਂਡਲਸ ਵੀ ਹੈਗੇ। ਡੀਪੀਆਰਓ ਦੇ ਵੀ ਹੈਂਡਲਸ ਹੈਗੇ ਤੁਸੀਂ ਉੱਥੇ ਵੀ ਮੇਰਾ ਮਤਲਬ ਇਹ ਹੈ ਇਹ ਸਾਰੇ ਨੰਬਰ ਅਸੀਂ ਕਿਉਂ ਦੇ ਰਹੇ ਆ ਅਸੀਂ ਐਸ ਲਈ ਦੇ ਰਹੇ ਆ ਕਿ ਇਹ ਨੰਬਰਾਂ ਤੇ ਤੁਸੀਂ ਵਿਸ਼ਵਾਸ ਕਰ ਸਕਦੇ ਹੋ ਪਰ ਜੇ ਕੋਈ ਸੋਸ਼ਲ ਮੀਡੀਆ ਤੇ ਕਿਤੋਂ ਹੋਰ ਇਨਫਰਮੇਸ਼ਨ ਆਂਦੀ ਉਹਦੇ ਤੇ ਨਾ ਵਿਸ਼ਵਾਸ ਕਰੋ। ਇਹ ਮੇਰਾ ਕਹਿਣ ਦਾ ਮਤਲਬ ਹੈ ਹਾਂਜੀ ਹੋਰ ਆਤਾ ਬਲੈਕਆਊਟ ਕੀਤਾ ਪਹਿਲੇ ਦਿਨ ਸੀਗਾ ਅਸੀਂ ਚੈੱਕ ਕਰ ਰਹੇ ਸੀਗੇ ਕੱਲ ਜਿਹੜਾ ਸੀਗਾ ਕੁਝ ਅੰਮ੍ਰੇ ਦੇ ਤੁਸੀਂ ਜਾਂ ਜਲੰਧਰ ਕੁਝ ਹੋਇਆ ਉਸ ਤੋਂ ਬਾਅਦ ਤੁਸੀਂ ਮੰਨਿਆ ਵੀ ਬਹੁਤ ਸਾਰੇ ਹੋਟਲ ਜਿਹੜੇ ਸੀਗੇ ਉਹਨਾਂ ਦੀਆਂ ਲਾਈਟ ਚੱਲ ਰਹੀਆਂ ਸੀਗੀਆਂ ਜਾਂ ਜਿਹੜੇ ਠੇਕੇ ਸੀ ਉਹਨਾਂ ਦੀ ਲਾਈਟ ਉਹਨਾਂ ਤੇ ਕਾਰਵਾਈ ਕੀ ਹੋਈ ਹੈ ਜਾਂ ਅਸੀਂ ਉਹਨਾਂ ਨੂੰ ਟਾਈ ਦੇ ਰਹੇ ਹਾਂ ਵੀ ਜੇ ਕੱਲ ਨਹੀਂ ਕੀਤਾ ਜੇ ਅੱਜ ਨਹੀਂ ਕਰ ਗਏ ਫੇਰ ਉਹਨਾਂ ਤੇ ਉਹਨਾਂ ਦੇ ਐਕਸ਼ਨ ਕੀ ਹੋਏ ਨਹੀਂ ਡੈਫੀਨਿਟਲੀ ਦੇਲੀ ਅਸੀਂ ਦੇਖੋ ਇੱਕ ਵਾਰ ਲੋਕਾਂ ਨੂੰ ਕਹਿੰਦੇ ਕਿ ਇਸ ਬਲੈਕਆਊਟ ਆਪਰੇਸ਼ਨ ਦੇ ਦੌਰਾਨ ਉਹ ਮੈਕਾਊਂਟ ਡੇਬਿਟਸ ਨੂੰ ਸਹਾਇਤਾ ਸਪੋਰਟ ਕਰੋ। ਔਰ ਸਾਨੂੰ ਕੁਝ ਕੇਸਿਸ ਮਿਲਦੇ ਆਏ ਕਿ ਮੋਟਰ ਐਸੋਸੀਏਸ਼ਨ ਦੇ ਰੈਸਟੋਰੈਂਟ ਔਰ ਬਿਲਕੁਲ ਅਦਾਰੇ ਆਨੇ ਆਪਣਾ ਆਪਣਾ ਸਿਰ ਵੀ ਪ੍ਰਸ਼ਾਸਨ ਮੇਰੇ ਬਲੈਕਆਊਟ ਦੇ ਦੌਰਾਨ ਹੈ। ਉਹਦੇ ਤੁਲਨਾ ਕਿਤੇ ਉਹ ਨਹੀ ਮੰਨਿਆ ਉਹ ਵਿੱਚ ਦੇਰੀ ਦਿੱਤੀ। ਅਸੀਂ ਉਹਨਾਂ ਨੂੰ ਅੱਜ ਓਵਰਨਿੰਗ ਜਨਾ ਚਾਹੁੰਦੇ ਕਿ ਜੋ ਵੀ ਬਲੈਕਆਊਟ ਦੀ ਗ੍ਰੀਲ ਹੈ। ਉਦੋਂ ਪੂਰਾ ਪੂਰਾ ਤੁਸੀਂ ਫੋਲੋ ਕਰੋ बिकॉज ਇਹ ਕੋਈ ਪਰਸਨਲ ਕੋਈ ਹੋ ਨਹੀਂ ਇਟ ਇਜ਼ ਅ ਨੈਸ਼ਨਲ ਇੰਟਰਸਟ ਐਂਡ ਵੀ हैव टू ਫੋਲੋ ਸਰ ਕੋਈ ਬੀਐਨਐਸ ਨਹੀਂ ਆਤਾਰਾ ਅਮਾਰੇ ਤੈਅ ਕਾਰਵਾਈ ਹੋਏਗੀ ਕਿ ਅਗਿਆਨੂਰੇ ਲਾਇਸੈਂਸ ਰੱਦ ਕੀਤੇ ਜਾਣਗੇ ਕਿਦਾਂ ਦਾ ਐਕਸ਼ਨ ਹੋਏਗਾ ਪ੍ਰਸ਼ਾਸਨ ਦਾ ਜੇ ਉਹ ਨਹੀਂ ਮੰਨਦੇ ਵੀ ਬਿਲਕੁਲ ਆਲਦੀ ਗੜੀ ਅਸੀਂ ਬਲੈਕਆਊਟ ਦਾ ਇੱਕ ਰਿਟਰਨ ਆਰਡਰ ਨਹੀਂ ਕੀਤਾ ਸੀ ਇਟ ਵਾਸ ਅ ਵਰਬਲ ਆਰਡਰ ਐਂਡ ਇੰਪਲੀਮੈਂਟ ਓਨ ਗਰਾਉਂਡ ਪੀਪਲ ਵੀ ਵਿਲ ਇਸ਼ੂ ਰਿਟਰਨ ਆਰਡਰਸ ਆਲਸੋ ਇਨ ਕੇਸ ਦੇਰ ਇਜ਼ ਅ ਨੀਡ ਐਂਡ ਵੀ ਵਿਲ ਟੇਕ ਲੀਗਲ ਐਕਸ਼ਨ ਜਿਹੜਾ ਵੀ ਬੰਦਾ ਇਸ ਨੂੰ ਫੋਲੋ ਨਹੀਂ ਕਰਦਾ ਸਰ ਜਿਵੇਂ ਕਿ ਪਹਿਲਾਂ ਕੁਝ ਸਮਾਂ ਪਹਿਲਾਂ ਨਾ 2 ਵਜੇ ਤੱਕ ਰੈਸਟੋਰੈਂਟ ਦਾ ਟਾਈਮ ਕਰਤਾ ਸੀ ਸਰ ਹੁਣ ਕਿ ਇਦਾਂ ਦੇ ਹਾਲਾਤਾਂ ਜੇ ਜਿੱਦਾਂ ਕਿ ਪੋਸੀਬਲ ਹੈ ਕਿ 2 ਵਜੇ ਤੱਕ ਰੈਸਟੋਰੈਂਟ ਖੁੱਲੇ ਰਹਿਣਗੇ ਦੇਖੋ ਮੇਰੀ ਬਾਤ ਸੁਣੋ ਥੇਰ ਇਜ਼ ਨੋ ਕੁ ਜਿੱਦਾਂ ਕਿ ਸਰ ਨੇ ਦੱਸਿਆ ਥੇਰ ਇਜ਼ ਨੋ ਨੀਡ ਆਫ ਪੈਨਿਕ ਓਨਲੀ ਜਿੱਦਾਂ ਸ਼ਾਮ ਨੂੰ ਸਾਨੂੰ ਇੱਕ ਘੰਟੇ ਦੇ ਵਾਸਤੇ ਬਲੈਕ ਆਊਟ ਕਰਨਾ ਪਿਆ उस ब्लैकआउट के दौरान सिविल एडमिनिस्ट्रेशन सपोर्ट करो अदरवाइज देर इज पैनिक। सारी जितना रेगुलर चल रही बिल्कुल बटन का इस्तेमाल लाइट देखो अस्पताल के अंदर एमरजेंसी पेशेंट्स दाखिल आईसीयू पेशेंट्स दाखिल होते हैं ਜੋ ਲਾਈਟ ਦੀ ਲੋੜ ਹੈ ਮੈਂ ਤਾਂ ਘਰ ਦੇ ਵਿੱਚ ਵੀ ਕਹਿੰਦਾ ਜੇ ਅਮਰਜੈਂਸੀ ਕਿਸੇ ਨੂੰ ਲਾਈਟ ਦੀ ਲੋੜ ਹੈ ਤੁਸੀਂ ਬਲੈਕ ਕਰਟਨ ਦਾ ਇਸਤੇਮਾਲ ਕਰੋ ਸਰ ਜੀਰਾ ਐਡਮਿਨਿਸਟ੍ਰੇਸ਼ਨੇ ਕੰਟਰੋਲ ਤੋਂ ਭਾਇਆ ਉਹਦਾ ਨੰਬਰ ਸ਼ੇਅਰ ਕਰੋਗੇ ਜੀ ਹਾਂਜੀ ਬਿਲਕੁਲ ਮੈਂ ਨੰਬਰ ਸ਼ੇਅਰ ਕਰ ਦੇਣਾ ਡੀਪੀਆਰ ਉਹਦੇ ਨਾਲ ਮੇਰੇ ਕੋਲ ਫੋਨ 'ਤੇ ਵੀ ਹੈਗਾ ਆਈ ਯੂ ਸ਼ੇਅਰ ਇਸ ਤੋਂ ਬਾਅਦ ਮੈਂ ਸ਼ੇਅਰ ਕਰ ਦਿੰਦਾ ਸਰ ਜਿੱਦਾਂ ਕਰਦੇ ਆਪਾਂ ਬਲੈਕ ਆਊਟ ਕਰਦੇ ਆ ਲੇਕਿਨ ਲੋਕ ਸੜਕਾਂ 'ਤੇ ਹੁੰਦੇ ਕੰਟਿੰਗ ਜੀ ਕੁਮਰੇ ਜਿੱਥੇ ਟਾਪੇ ਕੁੱਲੇ ਸੀ ਸ਼ਰਾਬ ਦੇ ਠੇਕੇ ਕਿੱਥੇ ਹੋਏ ਸੀ ਉਹਨਾਂ ਨੂੰ ਬੰਦ ਕਰਾਉਣ ਸੀ ਵਿੱਚ ਪਲਾਨ ਹੈ ਮੇਂ ਬਿਲਕੁਲ ਪਲਾਨ ਹੈ ਅਸੀਂ ਸਾਡੀ ਪੁਲਿਸ ਦੀ ਵੀ ਪੁਲਿਸ ਵੱਲੋਂ ਵੀ ਇਨਫੋਰਸਮੈਂਟ ਕੀਤੀ ਜਾ ਰਹੀ ਹੈ ਸਾਡੀ 40 ਪੀਸੀਆਰ ਲੈਣਾ ਔਰ ਲਗਭਗ 12 ਤੋਂ 13 ਮੋਟਰਸਾਈਕਲ ਦੇ ਉੱਤੇ ਪੁਲਿਸ ਪਰਸਨਲ ਵੀ ਸਾਰਿਆਂ ਦੇ ਥਾਵਾਂ ਤੇ ਘੁੰਮ ਕੇ ਲੋਕਾਂ ਨੂੰ ਅਵੇਅਰ ਕਰ ਰਹੀ ਸੀ ਐਂਡ ਲੋਕਾਂ ਨੂੰ ਕਹਿ ਰਹੀ ਸੀ ਇਨਫੋਰਸ ਕਰ ਰਹੀ ਸੀ ਬਲੈਕਆਊਟ ਆਪਰੇਸ਼ਨ ਜੀ ਜਿਹੜੀ ਤੁਸੀਂ ਬਲੈਕਆਊਟ ਦੀ ਡ੍ਰਿਲ ਹੈ ਉਹਨੂੰ ਤੁਸੀਂ ਬਿਲਕੁਲ ਫੋਲੋ ਕਰੋ ਐਂਡ ਜੇ ਇਦਾਂ ਦੇ ਹਾਲਾਤ ਬਣਦੇ ਕਿ ਵੀ ਜੇ ਲੋਕ ਨਹੀਂ ਫੋਲੋ ਕਰਦੇ ਪ੍ਰਸ਼ਾਸਨ ਦੇ ਕਹਿਣ ਤੋਂ ਬਾਅਦ ਵੀ ਵੀ ਵਿਲ ਗੋ ਅਹੈਡ ਵਿਦ ਲੀਗਲ ਐਕਸ਼ਨ ਐਂਡ ਸੀ। ਸੱਚੀ ਦਾਇਰਿਕ ਗੱਡੀਆਂ ਨਹੀਂ ਕੋਈ ਉਹਨਾਂ ਨੇ ਵੀ ਇਨਸਟਰਕਸ਼ਨ ਜਾਰੀ ਕੀਤੀ ਗਈ ਹੈ ਕਿਉਂਕਿ ਬਾਈਜਨ ਕੋਈ ਬਾਹਰੋਂ ਆਉਂਦਾ ਕੋਈ ਜਾ ਰਿਹਾ ਸਾਰੀ ਦੁਬਾਰਾ ਗੱਡੀਆਂ ਤੋਂ ਉਹਨਾਂ ਦੀ ਲਾਈਟਿੰਗ ਗੱਡੀਆਂ ਦੀ ਲਾਈਟ ਕੋ ਗੱਡੀਆਂ ਦਾ ਇਸ ਤਰ੍ਹਾਂ ਹੈ ਗੱਡੀਆਂ ਦੇ ਵੀ ਉੱਤੇ ਬਲੈਕਆਊਟ ਜਿਹੜਾ ਡ੍ਰਿਲ ਹੈ ਉਹ ਲਾਗੂ ਹੁੰਦੀ ਹੈ ਗੱਡੀਆਂ ਨੂੰ ਇਹ ਡਾਕਟਰ ਜੀ ਜਾਨੀ ਕਿ ਉਹ ਆਪਣਾ ਹਾਲ ਵੀ ਗੱਡੀਆਂ ਨੂੰ ਤੱਕ ਬਲੈਕਆਊਟ ਦਾ ਗ੍ਰੀਨ ਸਿਗਨਲ ਨਹੀਂ ਆਉਂਦਾ ਦਸ਼ਕ ਸੁਣਚੋ ਐਂਡ ਸਾਡੇ ਜਿਹੜਾ ਸਾਇਤ ਲਗਾ ਕੇ ਗੱਡੀਆਂ ਨੂੰ ਉੱਥੇ ਰਹਿਣ ਤਾਂ ਕਿ ਇੱਕ ਬਲੈਕਆਊਟ ਦਾ ਜਿਹੜਾ ਮਤਲਬ ਹੈ ਕਿ ਕੰਪਲੀਟ ਹਨੇਰਾ ਹੋ ਜੇ ਇਸ ਸਭੀ ਚੀਜ਼ ਨੂੰ ਅੱਜ ਕੱਲ੍ਹ ਦੀ ਟੈਕਨੋਲੋਜੀ ਆ ਗਈ ਆਪਾਂ ਹਰੇਕ ਘਾਟੇ ਵਿੱਚ ਹਰੇਕ ਹੋਟਲ ਦੇ ਵਿੱਚ ਹਰੇਕ ਚੌਂਕ ਦੇ ਵਿੱਚ ਕੈਮਰਾ ਲੱਗ ਗਿਆ ਕੈਮਰਾ ਦੇ ਥੱਲੇ ਕੀ ਚੀਜ਼ ਨੋਟ ਕਰੋਗੇ ਅੱਜ ਕੱਲ੍ਹ ਲਾਈਟਸ ਆ ਬਲੈਕਆਊਟ ਦੇ ਨਾਲ ਉਹਨਾਂ ਨੂੰ ਕੋਈ ਇਨਸਟ੍ਰਕਸ਼ਨ ਨਹੀਂ ਜਿਵੇਂ ਕੋਈ ਜਿਹੜੀ ਜਿਹੜੀ ਆਪ ਤੁਸੀਂ ਲਾਈਟ ਦੀ ਗੱਲ ਕਰ ਰਹੇ ਹੋ ਥਿਸ ਇਜ਼ ਅ ਵੈਰੀ ਮਿਨਿਮਲ ਲਾਈਟ ਉਹਦੇ ਨਾਲ ਬਲੈਕਆਊਟ ਦੇ ਉੱਤੇ ਆ ਨਹੀਂ ਆ ਸਕਦਾ सर जिदा कि लैब का जो कुछ सारा हरी लगता है डिस्ट्रिक्ट एडमिनिस्ट्रेशन वो की इंतजाम किए गए हैं इस बारे और लुझाना में पीछे आप सारा सेंटल गोरमेंट ने भी कोशिश की डिस्ट्रिक एडमिनिस्ट्रेशन और आर्मी परसनलग हैंड इन हैंड सा इन टच कोआर्डीनेशन होंगे रेगूलर मीटिंग हो रही है आर्मी के थ्रू इनपुट्स मिल रहे हैं लिस्ट ऑफ ऑल द रेस्क्यू लिस्ट ऑफ ऑल ऑफ़ ऑल असेंशियल कॉमोडिटीज हैं अवेलेबल ने नथिंग टू पैनिक जो कुछ भी हालात कोई भी बंदे हैं, वी आर रेडी फॉर एवरीथिंग एमरजेंसी सर्विस है फूड सप्लाईज मेडिस एवरीथिंग वी हैव इन आवर स्टॉक्स सो डिस्ट्रिक एडमिनिस्ट्रेस वालों इंतजाम ਜਿਹੜਾ ਜਿਹੜਾ ਪੈਨਿਕ ਕ੍ਰੀਏਟ ਹੋ ਰਿਹਾ ਹੈ ਇਹ ਜਿਹੜਾ ਨਾ ਕੁਝ ਜਿਹੜੀਆਂ ਐਸੈਂਸ਼ੀਅਲ ਕਮੋਡਿਟੀਜ਼ ਨੇ ਇਹਨਾਂ ਦੇ ਰੇਟ ਬੜੇ ਹਾਈ ਕਰਦੇ ਇਵਨ ਕਿ ਜਿਹੜੇ ਵੱਡੇ ਵੱਡੇ ਮਾਲਸ ਨੇ ਜਿਹੜੇ ਜਿ مشهور ਨੇ ਜਿਹਦਾ ਪਲੇਟ ਘਟਦਾ ਹੈ ਪਰ ਉਸ ਨੂੰ ਉਹਨਾਂ ਨੇ ਵੀ ਆਪਣੇ ਰੇਟ ਇਕਦਮ ਹਾਈ ਕਰਦੇ ਉਹਨਾਂ ਦੇ ਖਿਲਾਫ ਕੀ ਹੈ ਜੀ ਕਾਨੂੰਨੀ ਹੋ ਰਹੀ ਹੈ ਐਸੈਂਸ਼ੀਅਲ ਕਮੋਡਿਟੀ ਐਕਟ ਦੇ ਅੰਦਰ ਆর্ডার ਪਾਸ ਕੀਤੇ ਜਾ ਚੁੱਕੇ ਹਨ ਪਰ ਸਾਨੂੰ ਕੋਈ ਵੀ ਇਨਫੋਰਮੇਸ਼ਨ ਫੂਡ ਸਪਲਾਈਿੰਗ ਇਨਸਪੈਕਟਰਸ ਆਜ ਵੱਖ-ਵੱਖ ਥਾਵਾਂ ਤੇ ਵੀ ਚੈੱਕ ਕਰਨਗੇ ਰੈਂਡਮਲੀ जिंतो भी सानो कोई भी इंपोर्टेंट है कि किसी ने इलीगल होल्डिंग की थी या सेंशन कमोडिटीज दी और अदर खिलाफ एफआईआर दर्ज होती है अब है आना महानगर दिल्ली में 5 साल से कैश नहीं जिंतो भी वेरी गुड सर जिंतो भी इंफॉर्मेशन कोई आती है वी एडमिनिस्ट्रेशन इज ऑन द जॉब फूड सप्लाई द इंस्पेक्टर मतलब जेरेकी फूड सप्लाई का आधार है इट इज इट हैज बीन स्पेशली डिपुटेड कि जिथे भी कोई होर्डिंग कोई भी न्यूज आती है या कोई भी खबर आर्मी अथॉरिटीज जो डिफेंस अथॉरिटीज जिन्हें भी सू भी उन्होंने वालों को सिग्नल आता हैकॉर्डिंगलीविलियनसू और सारे लुधियाना शहर वासियों को यही बेनती है ਜਦੋਂ ਵੀ ਬਲੈਕਆਊਟ ਆਪਰੇਸ਼ਨ ਦੀ ਕਾਲ ਹੁੰਦੀ ਹੈ ਜਾਂ ਬਲੈਕਆਊਟ ਗ੍ਰੀਨ ਦੀ ਕਾਲ ਹੁੰਦੀ ਹੈ ਤਾਂ ਸਾਡਾ ਸਿਰ ਸਰ ਜਿੱਦਾਂ ਸਾਰਾ ਸੀਨ ਬਣਿਆ ਹੋਇਆ ਹੈ ਜਿਹੜੇ ਅਗੇ ਡਿਪਾਰਟਮੈਂਟ ਦੇ ਸਟੋਰ ਉਹਨਾਂ ਨੇ ਓਵਰਚਾਰਜ ਕਰਨਾ ਸ਼ੁਰੂ ਕਰ ਦਿੱਤਾ ਸਾਡਾ ਲੋਕਾ ਉਹ ਸਾਰੀ ਚੀਜ਼ ਬਲੈਕ ਮੀਟ ਹੈ ਸਰ ਉਹਨੂੰ ਵੀ ਨੋਟ ਕਰ ਸਕੀਓ ਕੋਈ ਐਡਾ ਨਾ ਕੰਟਰੋਲ ਨੰਬਰ ਹੋ ਸਕਦਾ ਜੋ ਕਿ ਡਾਇਰੈਕਟ ਕੰਪਲੇਂਟ ਕਰ ਸਕੋ ਨਹੀਂ ਬਿਲਕੁਲ ਕੋਈ ਵੀ ਲੋਕੀ ਜਿਹਾ ਕੋਈ ਸਟੋਰ ਹੈ ਇਦਾਂ ਦਾ ਜੋ ਓਵਰਚਾਰਜ ਕਰ ਰਿਹਾ ਹੈ ਤੁਸੀਂ ਸਾਡੇ ਧਿਆਨ ਚ ਬਿਲਕੁਲ ਲੈ ਕੇ ਜਾਓ ਵੀ ਬਿੱਟ ਇੱਕ ਐਕਸ਼ਨ ਅਵੇਜ਼ ਦੀ ਸਟੋਰ ਆਨਰ ਜਾਂ ਜੋ ਵੀ ਹੈ ਇਹ ਜਿਹੜੇ ਤੁਹਾਨੂੰ ਨੰਬਰ ਦਿੱਤੇ ਆ ਤੇ ਜਿਹੜੇ ਤੁਹਾਨੂੰ ਨੰਬਰ ਦਿੱਤੇ ਤੁਸੀਂ ਇਹਨਾਂ ਤੇ ਇਹ ਵੀ ਕੰਪਲੀਟ ਲਿਖਾ ਸਕਦੇ ਹੋ ਇਹ ਸਭ ਕੁਝ ਕੋਈ ਕੁਝ ਨਹੀਂ ਕੁਝ ਆਖੀ ਸੰਭਵ ਲੈ ਕੇ ਧਿਆਨ ਆਈ ਐਮ ਵੈਰੀ ਸਪੈਸੀਫਿਕ ਅਬਾਊਟ ਦੈਟ ਦੈਟਸ ਸਮ ਸੋਰਟ ਆਫ ਡਬਲੀ ਆਫ ਐਨੀ ਲਾਈਕ ਪਾਰਲੋ ਜਿਹੜਾ ਫੋਨਲੀ ਧਿਆਨਾ ਕੈਪਚਰਿਸੇਸ਼ਨ ਦੇਖੀ ਡੀਅਰ जैसे मैंने पहले बताया वी आर इन टच विद विदमी अथॉरिटीज एंड आई एम रेगुलरली अपीलिंग ऑल द लुझाना सिटीजन कि जो भी साइ प्रशासन की डायरेक्शन है जरूर फॉलो करो उसको बियॉन्ड कोई भी ऐसी कोई इदा इंफॉर्मेशन थैंक यू सर थैंक यू